ਪਰ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਜਿੰਨੇ ਵੀ ਨੈਸ਼ਨਲ ਹਾਈਵੇ ਤੇ ਟੋਲ ਲੱਗੇ ਹੋਏ ਨੇਗੇ, ਉਹਨਾਂ ਟੋਲਾਂ ਨੂੰ ਉਨੱਤੀ ਤਰੀਕ ਤੱਕ ਜਿਹੜਾ ਫ੍ਰੀ ਕੀਤਾ ਜਾਵੇ।
ਪੰਜਾਬ 'ਚ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਨੇ। ਤਮਾਮ ਪੰਜਾਬ ਸੋਗ ਦੇ ਲਹਿਰ 'ਚ ਡੁੱਬਿਆ ਹੋਇਆ ਹੈ। ਇਸ ਦੌਰਾਨ ਪੰਜਾਬ ਸਰਕਾਰ ਤੋਂ ਸ਼ਹੀਦੀ ਦਿਹਾੜਿਆਂ ਨੂੰ ਦੇਖਦਿਆਂ ਵੱਖੋ-ਵੱਖ ਮੰਗਾਂ ਮੰਗੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਤੋਂ ਸਿੱਖ ਸੰਗਤਾਂ ਵੱਲੋਂ ਸ਼ਰਾਬ ਦੇ ਠੇਕੇ ਬੰਦ ਕਰਵਾਉਣ ਦੀ ਮੰਗ ਕੀਤੀ ਗਈ ਸੀ, ਜਿਸ ਤੇ ਸਰਕਾਰ ਨੇ ਹੁਕਮ ਸੁਣਾਉਂਦਿਆਂ ਠੇਕਿਆਂ ਨੂੰ ਤਿੰਨ ਦਿਨ ਬੰਦ ਰੱਖਣ ਦਾ ਐਲਾਨ ਕੀਤਾ ਹੈ। ਪਰ ਪੰਜਾਬ ਸਰਕਾਰ ਅੱਗੇ ਹੁਣ ਲੋਕਾਂ ਨੇ ਇੱਕ ਹੋਰ ਮੰਗ ਰੱਖੀ ਹੈ। ਦਰਅਸਲ ਹੁਣ ਪੰਜਾਬ 'ਚ ਉਨੱਤੀ ਦਸੰਬਰ ਤੱਕ ਟੋਲ ਨੂੰ ਪਰਚੀ ਮੁਕਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
ਪਰ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਜਿੰਨੇ ਵੀ ਨੈਸ਼ਨਲ ਹਾਈਵੇ ਤੇ ਟੋਲ ਲੱਗੇ ਹੋਏ ਨੇਗੇ, ਉਹਨਾਂ ਟੋਲਾਂ ਨੂੰ ਉਨੱਤੀ ਤਰੀਕ ਤੱਕ ਜਿਹੜਾ ਫ੍ਰੀ ਕੀਤਾ ਜਾਵੇ।
ਦਰਅਸਲ ਇਹ ਮੰਗ ਭਾਨਾ ਸਿੱਧੂ ਵੱਲੋਂ ਰੱਖੀ ਗਈ ਹੈ। ਭਾਨਾ ਸਿੱਧੂ ਮੁਤਾਬਕ ਤਮਾਮ ਸੰਗਤਾਂ ਇਸ ਸਮੇਂ ਸ੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਜਾ ਰਹੀਆਂ ਨੇ, ਜਿਸ ਕਾਰਨ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਘੱਟੋ-ਘੱਟ ਨੈਸ਼ਨਲ ਹਾਈਵੇ ਤੇ ਲੱਗੇ ਟੋਲਾਂ ਨੂੰ ਮੁਕਤ ਕੀਤਾ ਜਾਵੇ ਅਤੇ ਜੇਕਰ ਅਜਿਹਾ ਵੀ ਨਹੀਂ ਕੀਤਾ ਜਾ ਸਕਦਾ ਤਾਂ ਘੱਟੋ-ਘੱਟ ਜਿਨ੍ਹਾਂ ਗੱਡੀਆਂ ਤੇ ਕੇਸਰੀ ਨਿਸ਼ਾਨ ਸਾਹਿਬ ਲੱਗੇ ਹੋਣ, ਉਹਨਾਂ ਨੂੰ ਟੋਲ ਮੁਕਤ ਜ਼ਰੂਰ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਨੂੰ ਪਤਾ ਹੀ ਹੈ, ਵੈਸੇ ਤਾਂ ਸਾਰੇ ਪੰਜਾਬ ਵਾਸੀਆਂ ਨੂੰ, ਕਿ ਸਭਾ ਦੇ ਦਿਨ ਚੱਲ ਰਹੇ ਨੇ, ਭਾਰੀ ਗਿਣਤੀ ਦੇ ਵਿੱਚ ਲੋਕ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਸ਼ਹੀਦਾਂ ਨੂੰ ਨਮਸਕਾਰ ਲਈ ਕਰਨ ਲਈ ਪਹੁੰਚ ਰਹੇ ਨੇਗੇ। ਪਰ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਜਿੰਨੇ ਵੀ ਨੈਸ਼ਨਲ ਹਾਈਵੇ ਤੇ ਟੋਲ ਲੱਗੇ ਹੋਏ ਨੇਗੇ, ਉਹਨਾਂ ਟੋਲਾਂ ਨੂੰ ਉਨੱਤੀ ਤਰੀਕ ਤੱਕ ਜਿਹੜਾ ਫ੍ਰੀ ਕੀਤਾ ਜਾਵੇ, ਕਿਉਂਕਿ ਲੋਕ ਬੜੀ ਸਰਧਾ ਭਾਵਨਾ ਦੇ ਨਾਲ ਜਾ ਰਹੇ ਨੇਗੇ। ਵੈਸੇ ਕਈ ਟੋਲਾਂ ਦੇ ਉੱਪਰ ਜਿਹੜੇ ਪੰਜਾਬੀ ਮੁੰਡੇ ਨੇਗੇ, ਉਹ ਟੋਲ ਲੈ ਵੀ ਨਹੀਂ ਰਹੇ, ਪਰ ਕੇਸਰੀ ਜਿਹਨਾਂ ਦੇ ਨਿਸ਼ਾਨ ਲੱਗੇ ਉਹਨਾਂ ਟੋਲ ਲੈ ਵੀ ਨਹੀਂ ਰਹੇ। ਪਰ ਜੇ ਸਰਕਾਰ ਆਫੀਸ਼ੀਅਲੀ ਤੌਰ ਤੇ ਆਪਣੇ ਸਰਕਾਰ ਵੱਲੋਂ ਇਹ ਸਰਕਾਰ ਵੱਲੋਂ ਇਹ ਕਿਹਾ ਜਾਵੇ ਕਿ ਉਨੱਤੀ ਤਰੀਕ ਤੱਕ ਜਿਹੜੇ ਫਤਿਹਗੜ੍ਹ ਸਾਹਿਬ ਨੂੰ ਸ਼ਰਧਾਲੂ ਜਾ ਰਹੇ ਨੇਗੇ, ਖਾਲਸਾ ਪੰਥ ਦੇ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਵਾਰਸ ਜਿਹੜੇ ਉੱਥੇ ਜਾ ਰਹੇ ਨੇ, ਉਹਨਾਂ ਲਈ ਸਾਰਿਆਂ ਲਈ ਟੋਲ ਫ੍ਰੀ ਹੋਣਾ ਚਾਹੀਦਾ। ਵੈਸੇ ਵੀ ਜਿਨ੍ਹਾਂ ਦੇ ਉੱਪਰ ਕੇਸਰੀ ਨਿਸ਼ਾਨ ਝੰਡੇ ਲੱਗੇ ਹੋਏ ਨੇਗੇ, ਜਿਨ੍ਹਾਂ ਦੇ ਉੱਪਰ ਵੈਸੇ ਸਾਰਿਆਂ ਦੀ ਕੀਤਾ ਜਾਵੇ ਤਾਂ ਚੰਗੀ ਗੱਲ ਹੈ, ਪਰ ਜਿਨ੍ਹਾਂ ਦੇ ਉੱਪਰ ਕੇਸਰੀ ਨਿਸ਼ਾਨ ਲੱਗੇ ਨੇ, ਉਹਨਾਂ ਸਾਰੀਆਂ ਗੱਡੀਆਂ ਦਾ ਟੋਲ ਫ੍ਰੀ ਹੋਣਾ ਚਾਹੀਦਾ। ਟਰੈਕਟਰ ਦਾ ਟੋਲ ਤਾਂ ਤੁਹਾਨੂੰ ਪਤਾ ਵੀ ਟਰੈਕਟਰ ਦਾ ਟੋਲ ਤਾਂ ਲੱਗਦਾ ਹੀ ਨਹੀਂਗਾ, ਕਿਉਂਕਿ ਇਹ ਤਾਂ ਇੱਕ ਜ਼ਿਮੀਂਦਾਰ ਦਾ, ਕਿਸਾਨ ਦਾ ਗੱਡਾ ਹੈ, ਇਹਦਾ ਇਹਦਾ ਟੋਲ ਲਿਆ ਹੀ ਨਹੀਂ ਜਾਂਦਾ। ਪਰ ਗੱਡੀਆਂ ਲਈ ਇਹ ਟੋਲ ਫ੍ਰੀ ਕਰਨੇ ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਜਿਨ੍ਹਾਂ ਦੇ ਸਿਰ ਤੇ ਦੇਸ਼ ਵਾਸਤੇ ਵੱਡੀਆਂ ਕੁਰਬਾਨੀਆਂ ਨੇ, ਸ਼ਹੀਦਾਂ ਨੂੰ ਸਮਰਪਿਤ ਇਹ ਸਾਰਾ ਕੁਝ ਹੋਣਾ ਚਾਹੀਦਾ। ਪੰਜਾਬ ਦੇ ਵਿੱਚ ਵੀ ਹੁਣ ਹੋਣਾ ਚਾਹੀਦਾ, ਬਾਹਰ ਵੀ ਹੋਣਾ ਚਾਹੀਦਾ। ਇਹ ਸਾਰੇ ਦੇ ਸਾਰੇ ਟੋਲ ਉਨੱਤੀ ਤਰੀਕ ਤੱਕ ਜਿਹੜੇ ਫ੍ਰੀ ਹੋਣੇ ਚਾਹੀਦੇ ਨੇਗੇ। ਇਹੀ ਮੇਰੀ ਬੇਨਤੀ ਆ ਸਰਕਾਰ ਨੂੰ ਕਿ ਸਾਰੇ ਟੋਲ ਗੱਡੀਆਂ ਲਈ ਫ੍ਰੀ ਕੀਤੇ ਜਾਣ। ਜਿਨ੍ਹਾਂ ਦੇ ਕੇਸਰੀ ਨਿਸ਼ਾਨ ਝੰਡੇ ਕੇਸਰੀ ਨਿਸ਼ਾਨ ਲੱਗੇ ਹੋਏ ਨੇਗੇ, ਉਹ ਜਿਹੜੇ ਸਾਡੇ ਪੰਜਾਬੀ ਮੁੰਡੇ ਉਹਨਾਂ ਨੂੰ ਛੱਡ ਵੀ ਰਹੇ ਨੇ। ਵੈਸੇ ਸਾਰਿਆਂ ਦਾ ਹੀ ਕੀਤਾ ਜਾਵੇ ਤਾਂ ਚੰਗੀ ਗੱਲ ਹੈ। ਵੈਸੇ ਨਹੀਂ, ਗੱਡੀਆਂ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਆਓ ਤੇ ਟੋਲ ਤੁਹਾਡੇ ਸਾਰੇ ਦੇ ਸਾਰੇ ਫ੍ਰੀ ਨੇਗੇ। ਤੇ ਉਨੱਤੀ ਤਰੀਕ ਤੱਕ ਜਿਹੜੇ ਟੋਲ ਸਾਰੇ ਪੰਜਾਬ ਦੇ ਵਿੱਚ ਬੰਦ ਰਹਿਣੇ ਚਾਹੀਦੇ ਨੇ। ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਕੱਲ ਰੋਜ਼ ਯਾਨੀ ਕਿ ਛੱਬੀ ਦਸੰਬਰ ਤੋਂ ਸ਼ਹੀਦੀ ਦਿਹਾੜੇ ਸ਼ੁਰੂ ਹੋ ਰਹੇ ਨੇ। ਕੱਲ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਜਾਣਗੇ ਅਤੇ ਅਠਾਈ ਦਸੰਬਰ ਨੂੰ ਭੋਗ ਪਾਏ ਜਾਣਗੇ, ਜਦਕਿ ਸੰਗਤਾਂ ਉਨੱਤੀ ਦਸੰਬਰ ਤੱਕ ਵਾਪਸੀ ਕਰਨਗੀਆਂ। ਅਜਿਹੇ 'ਚ ਭਾਨਾ ਸਿੱਧੂ ਨੇ ਹੁਣ ਪੰਜਾਬ ਸਰਕਾਰ ਅੱਗੇ ਟੋਲ ਮੁਕਤ ਕਰਨ ਦੀ ਮੰਗ ਰੱਖੀ ਹੈ। ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਮੰਗ ਨੂੰ ਕਿਵੇਂ ਦੇਖਦੀ ਹੈ ਅਤੇ ਇਸ ਤੇ ਕਿਹੋ ਜਿਹਾ ਫੈਸਲਾ ਲੈਂਦੀ ਹੈ। Bureau report, Central Punjab T V.